ਸੰਤਨ ਕਾ ਦਾਨਾ ਰੂਖਾ ਸੋ ਸਰਬ ਨਿਧਾਨ। ਗ੍ਰਹਿ ਸਾਕਤ ਛੱਤੀ ਪ੍ਰਕਾਰ, ਗ੍ਰਹਿ ਸਾਕਤ ਛੱਤੀ ਪ੍ਰਕਾਰ, ਤੇ ਬਿਖੂ ਸਮਾ, ਤੇ ਬਿਖੂ ਸਮਾ। ਭਗਤ ਜਨਾ ਕਾ ਲੂਗਰਾ ਓਡ ਨਗਨ ਨਾ ਹੋਈ। ਭਗਤ ਜਨਾ ਕਾ ਲੂਗਰਾ ਓਡ ਨਗਨ ਨਾ ਹੋਈ। ਸਾਕਤ ਸਿਰ ਪਾਓ ਰੇਸ਼ਮੀ ਪਹਿਰਤ ਪਤ ਖੋਈ। ਸਾਕਤ ਸਿਰ ਪਾਓ ਰੇਸ਼ਮੀ ਪਹਿਰਤ ਪਿਤ ਖੋਈ। ਸਾਕਤ ਸਿਉ ਮੁਖ ਜੋਰੀਐ ਅਧ ਬੀਚੋਂ ਟੂਟੈ।
ਸਾਕਤ ਸੋ ਮੁਖ ਜੋਰੀਐ ਅਧ ਵਿੱਚੋਂ ਟੂਟੈ।
ਹਰ ਜਨ ਕੀ ਸੇਵਾ ਜੋ ਕਰੇ ਇਤ ਉਤੈ ਛੂਟੈ। ਹਰ ਜਨ ਕੀ ਸੇਵਾ ਜੋ ਕਰੇ ਇਤ ਉਤੈ ਛੂਟੈ। ਸਭ ਕਿਛ ਤੁਮ ਹੀ ਤੇ ਹੋਆ ਆਪ ਬਣਤ ਬਣਾਈ। ਦਰਸ਼ਨ ਭੇਟਤ ਸਾਧ ਕਾ ਨਾਨਕ ਗੁਣ ਗਾਈ। ਦਰਸ਼ਨ ਭੇਟਤ ਸਾਧ ਕਾ ਨਾਨਕ ਗੁਣ ਗਾਈ। ਸੰਤ ਜਨਾ ਕਾ ਤਿਸ ਚਰਣੀ ਲਾਗ। ਸੰਤ ਜਨਾ ਕਾ ਛੋਹਰਾ ਤਿਸ ਚਰਣੀ। ਮਾਇਆਧਾਰੀ ਛਤਰਪਤ ਤਿਨ ਛੋਡੋ ਤਿਆਗ, ਤਾਂ ਸਮਝ ਆਏਗੀ ਕਿ ਮੈਨੂੰ ਬਣਨਾ ਕੀ ਹੈ, ਮੈਨੂੰ ਫੇਮ ਲੈਣਾ ਹੈ ਜਾਂ ਮੈਨੂੰ ਚੰਗੇ ਗੁਣ ਲੈਣੇ ਨੇ। ਸੋ ਉਹ ਸੁਭਾਅ ਤਿਆਗਣਾ ਹੈ ਜਿਹਦੇ ਨਾਲ ਔਗੁਣ ਆਉਂਦੇ ਨੇ ਔਰ ਮਨ ਕੀ ਮਤ ਮੈਂ ਧਾਰਦਾ ਹਾਂ। ਮਨ ਕੀ ਮਤ ਨੂੰ ਮਾਇਆ ਕਹਿੰਦੇ ਨੇ। ਦੁਨੀਆ ਦੇ ਸੋਨੇ, ਪੈਸੇ, ਇਸਤਰੀ, ਜਾਇਦਾਦ, ਨੋਟਾਂ ਨੂੰ ਮਾਇਆ ਨਹੀਂ ਕਹਿੰਦੇ। ਇਹ ਵਾਲੀਆਂ ਗੱਲਾਂ ਜਦੋਂ ਤੱਕ ਕੀਤੀਆਂ ਨਹੀਂ ਜਾਣਗੀਆਂ ਤਾਂ ਤੱਕ ਗੱਲ ਬਣੇਗੀ ਨਹੀਂ। ਬੜੇ ਸਾਰੇ ਸ਼ਬਦ ਨੇ, ਸਾਨੂੰ ਸਮਝਣਾ ਪਏਗਾ। ਗੁਰਮਤ ਦੁਨਿਆਵੀ ਚੀਜ਼ਾਂ ਨੂੰ ਮਾਇਆ ਨਹੀਂ ਕਹਿੰਦੀ, ਗੁਰਮਤ ਮੇਰੇ ਮਨ ਕੀ ਮਤ ਨੂੰ ਮਾਇਆ ਕਹਿੰਦੀ ਹੈ। ਅੱਗੇ ਕਹਿੰਦੇ ਨੇ ਪਹਿਲੇ ਪਦੇ 'ਚ, ਪਾਣੀ ਪੱਖਾ ਪੀਸ ਦਾਸ ਕੈ ਤਬ ਹੋਏ ਨਿਹਾਲ। ਨਮਰਤਾ ਭਾਵ ਨਾਲ ਵਿਜ਼ਡਮ ਦੀ ਸੋਰਸ ਨੂੰ ਲੈ ਲਵੋ, ਜੇ ਸੁਭਾਅ ਬਣਾ ਲਵੋ ਤਾਂ ਨਿਹਾਲ ਹੋ ਜਾਈਦਾ ਹੈ। ਸਾਧ ਸੰਗਤ ਜੀ, ਅਸੀਂ ਜੋ ਜਪਜੀ ਸਾਹਿਬ ਪੜ੍ਹਿਆ ਸੀ ਤਾਂ ਅਸੀਂ ਜਪਜੀ ਸਾਹਿਬ ਵਿੱਚ ਆਖਰੀ ਪੰਕਤੀ ਆਈ ਸੀ, ਨਾਨਕ ਨਦਰੀ ਨਦਰ ਨਿਹਾਲ। ਪੜ੍ਹਿਆ ਤੇ ਬਹੁਤ ਵਾਰੀ ਸੀ, ਲਾਈਫ ਵਿੱਚ ਪਤਾ ਨਹੀਂ ਕਿੰਨੀਆਂ ਲੱਖਾਂ ਵਾਰੀ ਪੜ੍ਹਿਆ ਸੀ ਜਪਜੀ ਸਾਹਿਬ, ਪਰ ਨਿਹਾਲ ਦੇ ਮਾਇਨੇ ਉਸ ਦਿਨ ਸਮਝ ਆਏ ਕਿ ਪਹਿਲੀ ਪੌੜੀ 'ਚ ਕਹਿੰਦੇ ਨੇ ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ। ਮੈਂ ਸਵਾਲ ਪਾਇਆ ਸੀ, ਸਤਿਗੁਰੂ ਜੀ ਮੈਂ ਸਚਿਆਰਾ ਕਿਵੇਂ ਬਣਾਂ, ਮੈਂ ਕੂੜਿਆਰਾ ਹਾਂ। ਉਹਨਾਂ ਨੇ ਅਠੱਤੀ ਪੌੜੀਆਂ 'ਚ ਮੈਨੂੰ ਕੂੜਿਆਰ ਤੋਂ ਸਚਿਆਰ ਬਣਾਇਆ, ਔਰ ਜਦੋਂ ਮਨ ਕੂੜਿਆਰ ਤੋਂ ਸਚਿਆਰ ਬਣ ਗਿਆ, ਉਹਨੂੰ ਸੱਚਖੰਡ ਵਸੇ ਨਿਰੰਕਾਰ ਨਜ਼ਰ ਆਇਆ, ਤਾਂ ਉਹ ਕਹਿੰਦਾ ਹੁਣ ਮੈਂ ਨਿਹਾਲ ਹੋ ਗਿਆ। My question question is answered. ਮੇਰੀ ਜਾਚਨਾ ਪੂਰੀ ਹੋ ਗਈ, ਮੇਰੀ ਪਿਆਸ ਬੁਝ ਗਈ, ਮੇਰੀ ਤ੍ਰਿਸ਼ਨਾ ਬੁਝ ਗਈ ਆਸੇ। ਮੈਂ ਪੁੱਛਿਆ ਸੀ ਕੁੜਿਆਰ ਤੋਂ ਸਚਿਆਰ ਕਿਵੇਂ ਬਣਨਾ, ਤੁਸੀਂ ਮੈਨੂੰ ਸਚਿਆਰ ਬਣਾ ਕੇ ਦਿਖਾ ਦਿੱਤਾ, ਮੈਂ ਨਿਹਾਲ ਹੋ ਗਿਆ। ਨਿਹਾਲ ਦਾ ਮਤਲਬ ਉਹ ਹੈ ਜੋ मांगा था वो मिल गया, और मिलने के बाद मैंने उसका असर महसूस किया, चिन्ह मैनू नजर आए। मैंने पानी मांगा था, अब मेरी प्यास बुझ गई है, ਨਿਹਾਲ ਹੋ ਗਏ। ਨਿਹਾਲ ਹੋ ਜਾਈਦਾ ਹੈ ਕਦੋਂ? ਨਮਰਤਾ ਭਾਵ ਨਾਲ ਸਤਿਗੁਰ ਦੀ ਮੱਤ ਦੀ ਸੋਰਸ ਭਾਵ ਉਸ ਨੂੰ ਲੈ ਲੈਣਾ, ਸੁਭਾਅ ਬਣਾ ਲੈਣਾ, ਮੀਨਸ ਚੰਗੇ ਗੁਣਾਂ ਦੇ ਸੁਭਾਅ ਦੇ ਨਾਲ ਨਿਹਾਲ ਹੋ ਜਾਈਦਾ। ਰਾਜ ਮਿਲਕ ਸਿਕਦਾਰੀਆਂ ਅਗਨੀ ਮੈਂ ਜਾਲ। ਇਹ ਦੁਨਿਆਵੀ ਰਾਜ ਦੀ ਗੱਲ ਨਹੀਂ ਚੱਲ ਰਹੀ।
ਮਨ ਕੀ ਮਤ ਦੇ ਰਾਜ ਵਾਲਾ ਕੁਛ ਵੀ ਜਿਹੜਾ ਚੌਧਰ ਸਾਨੂੰ ਪ੍ਰਾਪਤ ਹੈ ਨਾ, ਉਹ ਅੱਗ ਵਿੱਚ ਸਾੜਨ ਯੋਗ ਹੈ, ਸਾੜ ਹੀ ਦੇਣੀ ਚਾਹੀਦੀ ਹੈ। ਵਰਨਾ ਆਪਣੇ ਅਹੰਕਾਰ ਜਗਤ ਜਲਿਆ, ਵਰਨਾ ਇਹ ਤੈਨੂੰ ਸਾੜੇਗੀ। ਸੰਤਨ ਕਾ ਦਾਨਾ ਰੂਖਾ ਸੋ ਸਰਬ ਨਿਧਾਨ। ਮੇਰੇ ਵੀਰ ਲਵਲੀ ਜੀ ਨੇ ਮੈਨੂੰ ਇੱਕ ਸੈਂਟੈਂਸ ਹੋਰ ਵੀ ਕਿਹਾ ਸੀ ਕਿ ਇਹ ਸੰਤ ਜਨਾ ਕਾ ਛੋਹਰਾ ਇਸ ਕਰਕੇ ਗਾਣਾ ਕਿਉਂਕਿ ਕਈ ਸੰਤਾਂ ਦੇ ਡੇਰੇ ਸਮਝਦੇ ਨੇ ਫਲਾਣੇ ਸੰਤ ਜੀ ਨੇ, ਇਹ ਸੰਤ ਜੀ ਦਾ ਪੁੱਤਰ ਹੈ, ਇਹਨਾਂ ਦੇ ਚਰਨੀ ਲੱਗੋ। ਬਾਣੀ ਕਿਸੇ ਮਨੁੱਖ ਦੇ ਚਰਨੀ ਲੱਗਣ ਦੀ ਗੱਲ ਨਹੀਂ ਕਰ ਰਹੀ ਹੈ। ਗੁਰੂ ਕੇ ਚਰਨ ਵੀ ਅਸੀਂ ਕਿਸ ਤਰ੍ਹਾਂ ਲੱਗਦੇ ਹਾਂ? ਗੁਰੂ ਦੇ ਦੱਸੇ ਨਕਸ਼ੇ ਕਦਮ ਪਦ ਚਿੰਨ੍ਹ ਤੇ ਟੁਰ ਕੇ। ਹੁਣ ਅੱਗੇ ਫਿਰ ਆਇਆ, ਤੁਹਾਨੂੰ ਕ੍ਰਾਸ ਚੈੱਕ ਨਾਲ ਨਾਲ ਬਾਣੀ ਦੇ ਮਿਲਦਾ ਜਾਏਗਾ, ਯੂਨੀਕ ਉੱਤੋਂ ਥੱਲੇ ਤੱਕ ਉਸੇ ਹੀ ਗੁਰਮਤਿ ਸਿਧਾਂਤ ਦੇ ਦਾਇਰੇ ਅੰਦਰ ਅਰਥ ਸਮਝ ਆਉਂਦੇ ਜਾਣਗੇ। ਸੰਤਨ ਕਾ ਦਾਨਾ ਰੂਖਾ ਸੋ ਸਰਬ ਨਿਧਾਨ। ਵਰਚੂਸ ਦੇ ਸੁਭਾਅ ਨਾਲ ਜਿਹੜਾ ਸੰਤੋਖ ਆਂਦਾ ਹੈ ਨਾ, ਇਹ ਅਸਲੀ ਖਜ਼ਾਨਾ ਹੈ। ਗ੍ਰਹਿ ਸਾਕਤ ਛੱਤੀ ਪ੍ਰਕਾਰ। ਹੁਣ ਇੱਥੇ ਟਰਮ ਇੱਕ ਐਕਸਪਲੇਨ ਕਰਨੀ ਪਏਗੀ, ਸਾਕਤ ਕਿਸ ਨੂੰ ਕਹਿੰਦੇ ਨੇ। ਕਬੀਰ ਸਾਕਤ ਸੰਗ ਨਾ ਕੀਜੀਏ ਦੂਰ ਜਾਈਏ ਭਾਗ। ਇਹਦਾ ਮਾਇਨਾ ਆਮ ਕੱਢਦੇ ਨੇ, ਜਿਹੜਾ ਸਾਕਤ ਹੋਏ ਉਹਦੇ ਨਾਲ ਦੂਰ ਹੀ ਰਹਿਣਾ ਚਾਹੀਦਾ। ਆਮ ਤੌਰ ਤੇ ਜਿਨ੍ਹਾਂ ਨੂੰ ਆਪਣੇ ਆਪ ਵਿੱਚ ਭੁਲੇਖਾ ਹੋ ਜਾਂਦਾ, ਮੈਂ ਬੜਾ ਧਰਮੀ ਹਾਂ, ਮੈਂ ਬੜਾ ਸੁੱਚਾ ਸੁੱਚਾ ਹਾਂ, ਮੈਂ ਬੜਾ ਸ਼ਰੀਫ ਹਾਂ, ਉਹ ਲੋਕਾਂ ਨੂੰ ਲੇਬਲ ਲਗਾਉਂਦੇ ਨੇ, ਤੁਮ ਸਾਕਤ ਹੋ, ਤੁਮ ਸਾਕਤ ਹੋ, ਹਮ ਤੁਮਾਰੇ ਸਾਥ ਨਹੀਂ ਬੈਠੇਂਗੇ, ਹਮ ਤੁਮਾਰੇ ਸਾਥ ਨਹੀਂ ਉੱਠੇਂਗੇ ਬੈਠੇਂਗੇ। ਉਹ ਆਪਣੇ ਆਪ ਨੂੰ ਬੜਾ ਧਰਮੀ ਸਮਝਣ ਲੱਗ ਪੈਂਦੇ ਨੇ। ਕਿਉਂ? ਇੰਨਾ ਕੱਚਾ ਹੈ ਕਿ ਇਹਦੇ ਨਾਲ ਰਹੇਗਾ ਤੇ ਤੈਨੂੰ ਇਹਦੀ ਬਿਮਾਰੀ ਚੜ੍ਹ ਜਾਏਗੀ। ਤੈਨੂੰ ਇੰਨਾ ਪੱਕਾ ਹੋਣਾ ਚਾਹੀਦਾ ਕਿ ਇਹ ਜੇ ਸ਼ਰਾਬੀ ਹੈ ਤਾਂ ਮੈਂ ਇਹਦੇ ਨਾਲ ਬੈਠਾਂ ਔਰ ਉਹ ਮੇਰਾ ਸੰਗ ਕਰਕੇ ਪੁੱਛੇ ਕਿਹੜੇ ਗੁਰੂ ਕੋਲੋਂ ਮੱਤ ਲੈ ਕੇ ਆਇਆ, ਤਾਂ ਉਹ ਵੀ ਸ਼ਰਾਬ ਛੱਡ ਦੇਵੇ। ਲੇਕਿਨ ਆਪਣੇ ਹੰਕਾਰ ਵਿੱਚ ਅਸੀਂ ਕਿਸੇ ਨੂੰ ਲੇਬਲ ਨਹੀਂ ਕਰ ਸਕਦੇ ਹਾਂ ਸਾਕਤ। ਇਸ ਕਰਕੇ ਅਸੀਂ ਜਪਜੀ ਸਾਹਿਬ ਵਿੱਚ ਪੜ੍ਹਿਆ ਸੀ, ਪੁੰਨੀ ਪਾਪੀ ਆਖਣ, ਆਖਣ ਹੁੰਦਾ ਲੇਬਲ। ਕਿਸੇ ਨੂੰ ਪੁੰਨੀ ਔਰ ਪਾਪੀ ਦਾ ਲੇਬਲ ਨਾ ਲਗਾਇਆ ਕਰ। ਕਿਸੇ ਨੂੰ ਸਾਕਤ ਵੀ ਨਹੀਂ ਅਸੀਂ ਕਹਿ ਸਕਦੇ। ਔਰ ਦੂਰੋਂ ਕਿਸ ਤਰ੍ਹਾਂ ਭੱਜ ਜਾਵਾਂਗੇ? ਇੱਕ ਕਮਰੇ 'ਚ ਬੈਠਿਆ ਹੋਇਆ, ਅਸੀਂ ਜਾਵਾਂਗੇ, ਅਚਾਨਕ ਉਹਨੂੰ ਦੇਖਾਂਗੇ, ਦੌੜ ਜਾਂਗੇ। ਦੋ ਕਾਰਾਂ ਟ੍ਰੈਫਿਕ ਜੈਮ ਵਿੱਚ ਖੜੀਆਂ ਹੋ ਗਈਆਂ, ਨਾਲ ਵਾਲੀ ਕਾਰ ਵਿੱਚ ਉਹ ਬੈਠਾ ਹੋਏਗਾ, ਅਸੀਂ ਕਹਾਂਗੇ ਸਾਕਤ ਹੈ, ਕਾਰ ਛੋੜ ਕੇ ਨੱਸ ਜਾਵਾਂਗੇ। ਨਹੀਂ, ਇਹ ਪ੍ਰੈਕਟੀਕਲ ਗੱਲਾਂ ਨਹੀਂ ਹੈ। ਕਬੀਰ ਜੀ ਸਾਕਤ ਦਾ ਮਤਲਬ ਕਹਿੰਦੇ ਨੇ ਸੋਰਸ ਆਫ ਮੰਦੇ ਖਿਆਲ। ਜਿੱਥੋਂ ਵੀ ਮੰਦੇ ਖਿਆਲ ਆਉਂਦੇ ਨੇ ਨਾ, ਉਹਨਾਂ ਤੋਂ ਦੂਰ ਹੀ ਰਿਹਾ ਕਰ।
ਮਾਇ ਮੁੰਡੋ ਤੈ ਗੁਰੂ ਕੀ ਜਾਤੇ ਭਰਮ ਨਾ ਜਾਏ। ਕਿਸੇ ਮਨੁੱਖ, ਕਿਸੇ ਸਰੀਰਕ ਗੁਰੂ ਦੀ ਮਾਂ ਦੇ ਮੁੰਡਨ ਦੀ ਗੱਲ ਨਹੀਂ ਚੱਲ ਰਹੀ। ਮਾਏ ਮੁੰਡੋ ਤੈ ਗੁਰੂ ਕੀ, ਉਸ ਸੋਰਸ ਨੂੰ ਹੀ ਉੱਥੋਂ ਹੀ ਕੱਟ ਦਿਆ ਕਰ ਜਿੱਥੋਂ ਤੈਨੂੰ ਅਵਗੁਣ ਦੀ ਦੁਰਮਤ ਆਂਦੀ ਹੈ। ਸੋ ਕਹਿੰਦੇ ਨੇ ਗ੍ਰਹਿ ਸਾਕਤ ਛੱਤੀ ਪ੍ਰਕਾਰ ਤੇ ਬਿਖੂ ਸਮਾਨ, ਵਿਕਾਰਾਂ ਨਾਲ ਤ੍ਰਿਸ਼ਨਾਲੂ ਭੋਜਨ ਜ਼ਹਿਰ ਦੇ ਬਰਾਬਰ ਹੁੰਦਾ ਹੈ। ਸੋ ਸਾਨੂੰ ਕੀ ਸਿੱਖਣਾ ਹੈ? ਸੰਤੋਖ। ਇਸ ਪੰਕਤੀ ਚੋਂ ਇਹ ਅਰਥ ਨਿਕਲ ਕੇ ਆਏ। ਸੰਤੋਖ ਇੱਕ ਆਈਡੀਅਲ ਹੈ, ਸੰਤੋਖ ਇੱਕ ਸੰਤ ਹੈ। ਸੰਤੋਖ ਦੇ ਨਾਲ ਮੇਰਾ ਪੁੱਤਰ ਬਣਦਾ ਹੈ। ਸੰਤੋਖ ਥਾਪ ਰੱਖਿਆ ਜਿਨ ਸੂਤ, ਧੌਲ ਧਰਮ ਦਇਆ ਕਾ ਪੂਤ। ਇਹ ਸਾਰੇ ਚੰਗੇ ਚੰਗੇ ਗੁਣ ਜਿਹੜੇ ਨਿਕਲ ਕੇ ਆਉਂਦੇ ਨੇ, ਸਭ ਨੂੰ ਸੰਤਨ ਕਹਿੰਦੇ ਨੇ, ਸੰਤ ਕਹਿੰਦੇ ਨੇ। ਰੱਬ ਜੀ ਨੂੰ ਸੱਚ ਕਹਿੰਦੇ ਨੇ, ਸੱਚ ਤੋਂ ਜਿਹੜਾ ਨਿਕਲ ਕੇ ਆਇਆ ਸੱਤ ਕਹਿੰਦੇ ਨੇ। ਸੱਤ ਤੋਂ ਜਿਹੜੇ ਜਿਹੜੇ ਗੁਣ ਨਿਕਲ ਕੇ ਆਉਂਦੇ ਨੇ ਉਹਨਾਂ ਨੂੰ ਸੰਤ ਕਹਿੰਦੇ ਨੇ। ਸੰਤ ਦੇ ਤੱਤੇ ਨੂੰ ਜੇ ਔਂਕੜ ਨਹੀਂ ਹੁੰਦੀ ਉਹਨੂੰ ਪਲੂਰਲ ਕਹਿੰਦੇ ਨੇ। ਬਹੁਵਚਨ ਮੀਨਸ ਇਨਫਿਨੀਟ, ਬੇਅੰਤ ਚੰਗੇ ਗੁਣ। ਬੇਅੰਤ ਚੰਗੇ ਗੁਣਾਂ ਨੂੰ ਪੰਜ ਪ੍ਰਵਾਨ ਪੰਜ ਪ੍ਰਧਾਨ ਕਹਿੰਦੇ ਨੇ। ਔਰ ਜਿੱਥੇ ਸੰਤ ਦੇ ਤੱਤੇ ਨੂੰ ਔਂਕੜ ਆ ਜਾਂਦੀ ਹੈ ਉੱਥੇ ਉਹਨੂੰ ਇੱਕ ਵਚਨ ਕਹਿੰਦੇ ਨੇ। ਇੱਕ ਵਚਨ ਸੰਤ ਹੁੰਦਾ ਰੱਬ ਜੀ, ਇੱਕ ਵਚਨ ਸੰਤ ਹੁੰਦਾ ਗੁਰੂ ਜੀ। ਔਰ ਗੁਰੂ ਜੀ ਸਰੀਰਕ ਨਹੀਂ ਹੁੰਦਾ, ਸ਼ਬਦ ਗੁਰੂ ਹੁੰਦਾ ਹੈ। ਸੋਰਸ ਆਫ ਵਿਜ਼ਡਮ, ਜਿਹਦੇ ਚੋਂ ਸੱਤ ਨਿਕਲ ਨਿਕਲ ਕੇ ਆਉਂਦਾ, ਸੰਤ ਨਿਕਲ ਨਿਕਲ ਕੇ ਆਉਂਦਾ, ਚੰਗੇ ਚੰਗੇ ਗੁਣਾਂ ਦੀ ਅਕਲ ਨਿਕਲ ਕੇ ਆਉਂਦੀ ਹੈ। ਔਰ ਉਹਨਾਂ ਦਾ ਸੰਗ ਕਰਦਿਆਂ, ਸੰਤਨ ਸੰਗ ਕਰਦਿਆਂ ਗ੍ਰਹਿ ਸਾਕਤ ਛੱਤੀ ਪ੍ਰਕਾਰ। ਕਿਸੇ ਮਨੁੱਖ ਨੂੰ ਨਾ ਕਹਿਣਾ ਸਾਕਤ, ਔਰ ਕਿਸੇ ਨੂੰ ਨਾ ਕਹਿਣਾ ਤੇਰੇ ਘਰ ਮੈਂ ਰੋਟੀ ਨਹੀਂ ਖਾਣੀ। ਰੋਟੀ ਦਾ ਵਿਚਕਾਰ ਕਸੂਰ ਨਹੀਂ ਹੈ, ਮੇਰਾ ਕਸੂਰ ਹੈ ਕਿ ਮੈਂ ਕਿਸ ਮੰਦੇ ਖਿਆਲਾਂ ਵਿੱਚ ਹਾਂ। ਭਗਤ ਜਨਾ ਕਾ ਲੂਗਰਾ, ਲੂਗਰਾ ਮਹਾਰਾਸ਼ਟਰਨ ਬੋਲੀ ਹੈ, ਮਰਾਠੀ ਵਿੱਚ ਲੂਗਰਾ ਹੁੰਦਾ ਹੈ ਉਹ ਜਿਹੜੀ ਇੱਕ ਪੈਰਾਂ ਤੇ ਲਪੇਟ ਕੇ ਆਪਣੀ ਚਾਰੋਂ ਪਾਸੇ ਇਸ ਤੋਂ ਪਿੱਛੋਂ ਇੰਜ ਲਾਂਗੜ ਜੀ ਕੱਢ ਕੇ ਸਾੜੀ ਜੀ ਬੰਨ੍ਹਦੇ ਨੇ, ਉਸ ਨੂੰ ਲੂਗਰਾ ਕਹਿੰਦੇ ਨੇ। ਗੁਰੂ ਪਾਤਸ਼ਾਹ ਇੱਥੇ ਉਹਦੇ ਪਹਿਰਨ ਬਾਰੇ ਗੱਲ ਕਰਦੇ ਨੇ। ਭਗਤ ਜਨਾ ਕਾ ਲੂਗਰਾ ਓਢ ਨਗਨ ਨਾ ਹੋਈ। ਵਰਚੂਜ਼ ਦਾ ਪਹਿਰਨ ਪਾਵੋ ਤਾਂ ਜਮਾਂ ਵੱਲੋਂ ਪੱਤ ਨਹੀਂ ਲੁੱਟਦੀ। ਜੇ ਚੰਗੇ ਗੁਣਾਂ ਦਾ ਆਰਮਰ ਪਾ ਲਵੋ ਨਾ, ਫਿਰ ਜੰਮ ਪੱਤ ਨਹੀਂ ਲੁੱਟਦੇ ਨੇ। ਦਰੋਪਤੀ ਮੇਰੀ ਲੁੱਟੀ ਨਹੀਂ ਜਾਂਦੀ। ਚਾਰੋਂ ਪਾਸੇ ਦੁਰਯੋਧਨ ਦਾ ਦਰਬਾਰ ਹੈ, ਅਵਗੁਣਾਂ ਦਾ ਦਰਬਾਰ ਹੈ। ਸਰਵਰ ਪੰਖੀ ਹੇਕੜੋ ਫਾਹੀ ਵਾਲ ਪਚਾਸ। ਚਾਰੋਂ ਪਾਸੋਂ ਸਾਨੂੰ ਨੈਗੇਟਿਵ ਇਕੱਠੇ ਕਰਨ ਦੀ ਅਕਲ ਆਏਗੀ, ਪਰ ਜੇ ਉਹ ਅਕਲ ਅਸੀਂ ਲੈ ਲਈ, ਮੇਰੀ ਦਰੋਪਤੀ ਨਗਨ ਹੋ ਜਾਏਗੀ।
ਮੇਰੀ ਦਰੋਪਦੀ ਨਗਨ ਨਾ ਹੋਏ, ਇਸ ਨੂੰ ਸਤਿਗੁਰ ਦੀ ਮੱਤ ਦਾ ਚੋਲਾ ਸਿਰਪਾਓ ਪਾਣਾ ਪਏਗਾ, ਕੱਪੜਾ ਪਾਣਾ ਪਏਗਾ, ਕਰਮੀ ਆਵੈ ਕੱਪੜਾ ਪਾਣਾ ਪਏਗਾ। ਉਹਨੂੰ ਕਹਿੰਦੇ ਨੇ ਪ੍ਰੇਮ ਪਟੋਲਾ ਤੈਂ ਸ਼ੈ ਦਿੱਤਾ ਢੱਕਣ ਕੂ ਪਤ ਮੇਰੀ, ਦਾਨਾ ਬੀਨਾ ਸਾਈਂ ਮੈਡਾ ਨਾਨਕ ਸਾਰ ਨਾ ਜਾਣਾ ਤੇਰੀ। ਤੂੰ ਮੈਨੂੰ ਪ੍ਰੇਮ ਪਟੋਲਾ ਦਿੱਤਾ, ਪਰ ਅਫਸੋਸ ਦੀ ਗੱਲ ਕੀ ਹੈ, ਕੋਈ ਵੀ ਤਾਂ ਰੋਕਦਾ ਨਹੀਂ ਹੈ, ਨਾ ਕੋਈ ਪ੍ਰਬੰਧਕ ਤੇ ਨਾ ਕੋਈ ਭਾਈ ਸਾਹਿਬ, ਕਿ ਇਹ ਜਿਹੜਾ ਰੁਮਾਲਾ ਚੜ੍ਹਾ ਰਹੇ ਹੋ, ਰੁਮਾਲਾ ਚੜ੍ਹਾਉਣ ਵੇਲੇ ਪ੍ਰੇਮ ਪਟੋਲਾ ਤੈਂ ਦਿੱਤਾ ਸਤਿਗੁਰ ਦੀ ਪੱਤ ਢੱਕਣ ਵਾਸਤੇ ਨਹੀਂ ਹੈ। ਰੁਮਾਲਾ ਤੇ ਅਸੀਂ ਸਤਿਕਾਰ ਵਜੋਂ ਚੜ੍ਹਾਉਂਦੇ ਹਾਂ, ਸਤਿਗੁਰ ਦੀ ਮੱਤ ਮੇਰੀ ਪੱਤ ਢੱਕੇਗੀ ਔਗੁਣਾਂ ਵੱਲੋਂ। ਔਗੁਣ ਜੰਮ ਹੁੰਦੇ ਨੇ, ਔਗੁਣ ਦੁਰਯੋਧਨ ਦੇ ਦਰਬਾਰ ਦੇ ਮੈਂਬਰਸ ਹੁੰਦੇ ਨੇ, ਮੇਰੀ ਪੱਤ ਨੂੰ ਲੁੱਟਦੇ ਨੇ। ਪੱਤ ਨਾ ਲੁੱਟੀ ਜਾਏ, ਉਹਨੂੰ ਕਹਿੰਦੇ ਨੇ ਭਗਤ ਜਨਾਂ ਕਾ ਲੂਗਰਾ। ਵਰਚਿਊਜ਼ ਦਾ ਪਹਿਰਨ ਪਾਓ ਤਾਂ ਨਗਨ ਨਹੀਂ ਹੁੰਦੇ ਨੇ। ਸਾਕਤ ਸਿਰ ਪਾਓ ਰੇਸ਼ਮੀ ਪਹਿਰਤ ਪਤ ਖੋਈ। ਵਾਈਸਿਸ ਨਾਲ ਕੁਮਤ ਰੂਪੀ ਵੇਸ ਧਾਰਨ ਕਰ ਲਵੋ ਤਾਂ ਅਣਖ ਚਲੀ ਜਾਂਦੀ ਹੈ, ਦੁਰਮਤ ਆ ਜਾਂਦੀ ਹੈ, ਜੰਮ ਪਤ ਲੁੱਟ ਲੈਂਦਾ ਹੈ। ਸ੍ਰੀ ਰਾਮ ਨਾਮਾ ਉਚਰ ਮਨਾ ਆਗੇ ਜਮਦਲ ਬਿਖਮ ਕਨਾ। ਅੱਗੇ ਕਹਿੰਦੇ ਨੇ ਸਾਕਤ ਸਿਉ ਮੋਹ ਮੁਖ ਜੋਰਿਐ ਅਧ ਵਿੱਚੋਂ ਟੁੱਟੈ। ਕਈ ਲੋਕੀ ਸਮਝਦੇ ਨੇ ਕਿਸੇ ਗਲਤ ਬੰਦੇ ਨਾਲ ਦੋਸਤੀ ਕਰ ਲਓ ਨਾ, ਉਹ ਤੋੜ ਨਹੀਂ ਨਿਭਦੀ, ਅੱਧੋਂ ਵਿੱਚੋਂ ਟੁੱਟ ਗਈ। ਗੱਲ ਦਰਅਸਲ ਚੱਲ ਰਹੀ ਹੈ ਰੱਬੀ ਮਿਲਨ ਦੀ ਅਵਸਥਾ। ਗੱਲ ਦਰਅਸਲ ਚੱਲ ਰਹੀ ਹੈ ਮੈਂ ਆਪਣੇ ਬਾਹਰਲੇ ਐਕਸ਼ਨ ਕਿਵੇਂ ਠੀਕ ਕਰਾਂ। ਬਾਹਰਲੇ ਐਕਸ਼ਨ ਮੇਰੇ ਤਾਂ ਠੀਕ ਹੋਣਗੇ ਜੇ ਮੇਰਾ ਮਨ ਅੰਦਰੋਂ ਚੰਗੇ ਗੁਣਾਂ ਨੂੰ ਧਾਰਨ ਕਰਦਾ ਹੈ। ਸਾਧ ਸੰਗਤ ਜੀ, ਜੋ ਜੀਏ ਹੋਏ ਸੋ ਉਗਵੈ। ਕੋਈ ਵੀ ਮਨੁੱਖ ਇੱਥੋਂ ਜ਼ੁਬਾਨ ਤੋਂ ਗਾਲ ਕੱਢਦਾ ਨਾ, ਉਹ ਸਲਿੱਪ ਆਫ ਟੰਗ ਨਹੀਂ ਹੁੰਦੀ, ਅਚਾਨਕ ਨਹੀਂ ਹੁੰਦੀ। ਇੱਥੇ ਗਾਲਾਂ ਇਕੱਠੀਆਂ ਕੀਤੀਆਂ ਹੁੰਦੀਆਂ। ਪਹਿਲਾਂ ਇੱਥੇ ਮਨ ਕਾਚਾ ਧਨ ਇਕੱਠਾ ਕਰਦਾ, ਫਿਰ ਗਾਲ ਜ਼ਬਾਨ ਤੇ ਆਂਦੀ ਹੈ। ਪਹਿਲਾਂ ਇੱਥੇ ਔਗੁਣ ਇਕੱਠਾ ਕਰਦਾ, ਫਿਰ ਇਹਨਾਂ ਹੱਥਾਂ ਨਾਲ ਗਲਤ ਕੰਮ ਕਰਦਾ। ਇੱਥੇ ਮਾੜਾ ਖਿਆਲ ਰੱਖਦਾ ਤਾਂ ਜ਼ਬਾਨ ਤੋਂ ਲੈ ਕੇ ਅੱਖਾਂ ਤੋਂ ਲੈ ਕੇ ਸਾਰੀਆਂ ਗੱਲਾਂ ਅਸੀਂ ਕਰਦੇ ਹਾਂ। ਇਹਦਾ ਮਤਲਬ ਅੰਦਰ ਤੇ ਬਾਹਰ, ਅੰਦਰ ਤੇ ਬਾਹਰ ਦੋਨੋਂ ਸੁਖੀ ਹੋ ਜਾਣ, ਰੱਬ ਨਾਲ ਇੱਕਮਿਕਤਾ ਹੋ ਜਾਂਦੀ ਹੈ। ਉਹ ਵਾਲੇ ਰਸਤੇ 'ਚ ਅਵਗੁਣ ਸਾਥ ਨਹੀਂ ਦੇ ਸਕਦੇ ਨੇ। You can not achieve oneness with God.
ਸਿੰਪਲ ਸਿੰਪਲ ਮੈਂ ਅੱਜ ਕੱਲ੍ਹ ਦੇ ਨੌਜਵਾਨਾਂ ਦੀ ਲੈਂਗੁਏਜ ਵਿੱਚ ਵਨ ਲਾਈਨਰ ਮੀਨਿੰਗ ਕਰਨ ਦੀ ਕੋਸ਼ਿਸ਼ ਕਰ ਰਿਹਾ, in spite of going into detail. ਕਹਿੰਦੇ ਨੇ ਸਾਕਤ ਸਿਉ ਮੁਖ ਜੋਰਿਐ ਅੱਧ ਵਿੱਚੋਂ ਟੂਟੈ। ਵਾਈਸਿਸ ਨਾਲ, ਕੁਮਤ ਰੂਪੀ ਵੇਸ ਨਾਲ ਰੋਬ ਆਫ ਆਨਰ ਨਹੀਂ ਮਿਲਦਾ, ਪੱਤ ਢੱਕਣ ਵਾਲੀ ਅਕਲ ਨਹੀਂ ਆਉਂਦੀ। ਇਸ ਤਰ੍ਹਾਂ ਅਸੀਂ ਬੋਰੋ ਕਰਦੇ ਹਾਂ ਸਾਕਤ ਮਤ, ਤਾਂ ਆਪਣੇ ਰਸਤੇ ਤੋਂ ਟੁੱਟ ਜਾਂਦੇ। ਹਰ ਜਨ ਕੀ ਸੇਵਾ ਜੋ ਕਰੇ ਇਤ ਉਤਹਿ ਛੂਟੈ। ਸਾਧ ਸੰਗਤ ਦੇ ਨਾਲ ਨਾਲ ਇੱਕ ਇੱਕ ਪੰਕਤੀ ਨਾਲ ਕੰਟਰਾਸਟ ਦੱਸਿਆ ਹੋਇਆ ਹੈ ਸਾਕਤ ਦਾ ਔਰ ਚੰਗੇ ਗੁਣਾਂ ਦਾ, ਆਈਡੀਅਲਸ ਦਾ, ਸੰਤਨ ਸੰਗ ਦਾ ਔਰ ਔਗੁਣਾਂ ਦਾ। ਕਹਿੰਦੇ ਨੇ ਸਾਕਤ ਸਿਉ ਮੁਖ ਜੋਰਿਆ ਅਧ ਵਿੱਚੋਂ ਟੁੱਟੈ। ਵਾਈਸਿਸ ਨਾਲ ਤੋੜ ਨਹੀਂ ਨਿਭਦੀ ਹੈ, ਰੱਬ ਦੇ ਮਾਰਗ ਤੇ ਨਹੀਂ ਟੁਰ ਪਾਈਦਾ ਹੈ, ਹਰਡਲਸ ਆਉਂਦੀਆਂ ਰਹਿੰਦੀਆਂ ਔਰ ਅਸੀਂ ਔਖੇ ਰਹਿੰਦੇ ਹਾਂ, ਚਾਰੋਂ ਪਾਸੇ ਸਾਡੀ ਰਿਲੇਸ਼ਨਸ਼ਿਪ ਖਰਾਬ ਹੋ ਜਾਂਦੀ ਹੈ। ਹਰ ਜਨ ਕੀ ਸੇਵਾ ਜੋ ਕਰੇ ਇਤ ਉਤਹਿ ਛੂਟੈ। ਇਤ ਉਤ ਕੀ ਹੁੰਦਾ ਹੈ? ਇਤ ਉਤ ਆਗੇ ਪਾਛੈ, ਐਥੈ ਉਥੈ। ਅੰਦਰ ਦੀ ਜਿਹੜੀ ਮੇਰੀ ਸੋਚਣੀ ਹੈ ਉਹਨੂੰ ਪਰਲੋਕ ਕਹਿੰਦੇ ਨੇ, ਅੰਦਰ ਦੀ ਜਿਹੜੀ ਮੇਰੀ ਸੋਚਣੀ ਹੈ ਉਹਨੂੰ ਬੈਕੁੰਠ ਕਹਿੰਦੇ ਨੇ, ਅੰਦਰ ਦੀ ਜਿਹੜੀ ਮੇਰੀ ਜਿੱਥੇ ਰੱਬ ਜੀ ਵਸਦੇ ਨੇ ਉਹਨਾਂ ਦੇ ਕਾਰਨ ਜਿਹੜੀ ਮੇਰੀ ਸੋਚਣੀ ਬਣਦੀ ਹੈ ਉਹਨੂੰ ਪਰਲੋਕ ਸਵਾਰਨਾ ਕਹਿੰਦੇ ਨੇ, ਬਾਹਰ ਜਿਹੜੇ ਮੇਰੇ ਐਕਸ਼ਨ ਹੁੰਦੇ ਉਹਨੂੰ ਲੋਕ ਕਹਿੰਦੇ ਨੇ। ਇਹਨੂੰ ਇਤ ਉਤ ਕਹਿੰਦੇ ਨੇ, ਆਗੇ ਪਾਛੈ, ਈਹਾ ਊਹਾ, ਲੋਕ ਪਰਲੋਕ। ਮਰਨ ਤੋਂ ਬਾਅਦ ਵਾਲੇ ਕਿਸੇ ਲੋਕ ਦੀ ਮੈਂ ਗੱਲ ਨਹੀਂ ਕਰ ਰਿਹਾ, ਨਾ ਕਿਸੇ ਬੈਕੁੰਠ ਦੀ ਗੱਲ ਕਰ ਰਿਹਾ। ਜਦੋਂ ਇਹ ਗੱਲਾਂ ਸਾਨੂੰ ਸਮਝ ਆਉਂਦੀਆਂ ਕਿ ਜਦੋਂ ਅੰਦਰ ਦੀ ਆਪਣੀ ਬਿਰਤੀ ਨੂੰ ਸੰਭਾਲ ਲਵੋ ਤਾਂ ਪਰਲੋਕ ਸੁਖੀ ਹੋ ਗਿਆ, ਲੋਕ ਸੁਖੀ ਹੈ, ਪਰਲੋਕ ਸੁਹੇਲਾ ਹੋ ਗਿਆ। ਅੰਦਰ ਸੁਖੀ ਹੋ ਗਿਆ, ਅੰਦਰ ਸੁਹੇਲਾ ਹੋ ਗਿਆ ਤਾਂ ਬਾਹਰ ਦੇ ਐਕਸ਼ਨ ਠੀਕ ਹੋ ਜਾਣਗੇ। ਜੋ ਅੰਦਰ ਸੇ ਫਿੱਟ ਉਹ ਬਾਹਰ ਵੀ ਫਿੱਟ, ਜੋ ਅੰਦਰ ਸੇ ਫਿੱਟਿਆ ਉਹ ਬਾਹਰ ਸੇ ਵੀ ਫਿੱਟਿਆ ਐਕਸ਼ਨ ਕਰੇਗਾ। ਸੋ ਗੁਰੂ ਪਾਤਸ਼ਾਹ ਕਹਿੰਦੇ ਨੇ ਵਰਚੂਜ਼ ਦੀ ਸੋਰਸ ਨੂੰ ਸੇਵ ਕਮਾਵੋ, ਭਾਵ ਜੇ ਉਹਨੂੰ ਫੋਲੋ ਕਰੋ ਤਾਂ ਲੋਕ ਪਰਲੋਕ ਸੁਹੇਲਾ ਹੋ ਜਾਂਦਾ, ਅੰਦਰੋਂ ਬਾਹਰੋਂ ਅਸੀਂ ਵਾਈਸਿਸ ਤੋਂ ਮੁਕਤ ਹੋ ਜਾਂਦੇ ਹਾਂ। ਸਭ ਕਿਛ ਤੁਮ ਹੀ ਤੇ ਹੋਆ। ਇਹ ਤੁਮ ਕੌਣ ਹੈ? ਭਗਤ ਜਨਾ ਕਾ ਛੋਹਰਾ, ਮੇਰਾ ਮਨ। ਮੇਰੇ ਮਨ ਨੇ ਚੂਜ਼ ਕੀਤਾ, ਮੇਰੇ ਮਨ ਨੇ ਐਕਸੈਪਟ ਕੀਤਾ ਕਿ ਮੇਰੇ ਕੋਲ ਦੋ ਰਾਹ ਨੇ, ਇੱਕ ਸਾਧੂ ਦਾ, ਇੱਕ ਸ਼ੈਤਾਨ ਦਾ, ਇੱਕ ਔਗੁਣਾ ਦਾ, ਵਾਈਸਿਸ ਦਾ, ਇੱਕ ਵਰਚੂਜ਼ ਦਾ। ਇਹਨਾਂ ਦੋਵਾਂ ਚੋਂ ਮੈਂ ਕਿਹੜਾ ਚੂਜ਼ ਕਰਨਾ ਹੈ? ਸਤਸੰਗ ਜੀ, ਉਹ ਚੁਆਇਸ ਸਾਡੇ ਹੱਥ ਹੈ। ਕਿਸੇ ਨੇ ਪੁੱਛਿਆ ਸੀ ਮਨੁੱਖ ਦੇ ਹੱਥ ਕੀ ਹੈ? ਉਹਨੇ ਕਿਹਾ ਸੀ ਮਨੁੱਖ ਦੇ ਹੱਥ ਹੈ ਕਿ ਮਨੁੱਖ ਚੂਜ਼ ਕਰ ਸਕਦਾ ਹੈ, ਧਰਤੀ ਤੋਂ ਇੱਕ ਪੈਰ ਚੁੱਕ ਸਕਦਾ ਹੈ, ਦੂਜਾ ਨਹੀਂ ਚੁੱਕ ਸਕਦਾ।
It is up to you, either you pick up right leg or left leg. ਪਰ ਜੇ ਦੋਨੋਂ ਚੁੱਕ ਲੇਗਾ ਤਾਂ ਤੇਰੀ ਮਤ ਇਹ ਕਹਿੰਦੀ ਪਈ ਹੈ ਦੁਰਮਤ ਵਿੱਚ ਵੀ ਰਹੋ, ਸੁਮਤ ਵਿੱਚ ਵੀ ਰਹੋ। ਨਹੀਂ, ਦੋਨਾਂ ਨਾਲ ਨਹੀਂ ਹੋ ਸਕਦਾ, ਤਾਂ ਢਹਿਣਾ ਹੀ ਪਏਗਾ ਤੈਨੂੰ। ਜੀਉ ਨਿਰਮਲ ਬਾਹਰੋਂ ਨਿਰਮਲ, ਬਾਹਰੋਂ ਨਿਰਮਲ ਜੀਉ ਤਾਂ ਨਿਰਮਲ, ਸਤਿਗੁਰ ਤੇ ਕਰਨੀ ਕਮਾਣੀ, ਕੂੜ ਕੀ ਸੋਏ ਪਹੁੰਚੈ ਨਾਹੀ ਵਾਲਾ ਜੀਵਨ ਸਿੱਖਣਾ ਪਏਗਾ, ਮਨ ਸੱਚ ਨਾਲ ਜੁੜਨਾ ਪਏਗਾ। ਅੱਗੇ ਕਹਿੰਦੇ ਨੇ, ਸਭ ਕੁਝ ਤੁਮ ਹੀ ਤੇ ਹੋਆ ਆਪ ਬਣਤ ਬਣਾਈ। ਐਸੇ ਵਿਜ਼ਡਮ ਵਾਲੇ ਮਨ ਨੂੰ ਸਤਿਗੁਰ ਦੀ ਮੱਤ ਕਰਕੇ ਸਮਰਪਣ ਕਰਨਾ ਤੇ ਕਹਿਣਾ, ਇਹ ਬਣਤ ਤੁਸੀਂ ਬਣਾਈ ਹੈ, ਨਿਜ ਘਰ ਚੋਂ ਵਰਚੂਜ਼ ਲੈ ਕੇ ਸਾਡਾ ਭਲਾ ਕੀਤਾ ਹੈ। ਕੌਣ ਕਹਿ ਰਿਹਾ? ਸਾਰੇ ਇੰਦਰੇ ਗਿਆਨ ਇੰਦਰੇ, ਸੁਰਤ ਮਤ ਬੁੱਧ, ਸਾਰੇ ਕਹਿ ਰਹੇ ਨੇ ਮਨ ਜਿਸ ਪਾਸੇ ਟੁਰ ਪਿਆ ਨਾ, ਜਿਸ ਪਾਸੇ ਚੰਗੇ ਗੁਣਾਂ ਵਾਲੇ ਪਾਸੇ ਮਨ ਟੁਰ ਪਵੇ ਨਾ, ਉਹਨੂੰ ਕਹਿੰਦੇ ਨੇ ਸੰਤ ਕਾ ਮਾਰਗ, ਧਰਮ ਕੀ ਪੌੜੀ, ਕੋ ਵਡ ਭਾਗੀ ਪਾਏ। ਔਰ ਜਦੋਂ ਮਨ ਟੁਰ ਪੈਂਦਾ ਹੈ ਤਾਂ ਸੁਰਤ ਮਤ ਬੁੱਧ ਇੰਦਰੇ ਗਿਆਨ ਇੰਦਰੇ ਸਾਰੇ ਸਰੀਰ ਰੋਮ ਰੋਮ ਨੂੰ ਸੱਚ ਪਾਸੇ ਟੁਰਨਾ ਹੀ ਆ ਜਾਂਦਾ ਹੈ। They are also convinced, they are also inspired to walk on the right path. Otherwise ਮਨ ਕੁਛ ਹੋਰ ਕਹਿੰਦਾ, ਅੱਖਾਂ ਕੁਛ ਹੋਰ ਕਹਿੰਦੀਆਂ, ਕੰਨ ਕੁਛ ਹੋਰ ਕਹਿੰਦੇ ਨੇ, ਮਨ ਤਨ ਭੰਗ ਹੋ ਜਾਂਦਾ ਹੈ, ਇੰਬੈਲੈਂਸ ਅਵਸਥਾ ਬਣ ਜਾਂਦੀ ਹੈ। ਦਰਸ਼ਨ ਭੇਟਤ ਸਾਧ ਕਾ ਨਾਨਕ ਗੁਣ ਗਾਈ। ਹੁਣ ਸਾਧ ਕੀ ਬਣਿਆ? ਪਲੂਰਲ, ਧੱਦੇ ਨੂੰ ਔਂਕੜ ਨਹੀਂ ਹੈ, ਵਰਚਿਊਜ਼। ਜਦੋਂ ਵਰਚਿਊਜ਼ ਦੇ ਨਾਲ ਜੀਵਨ ਜੀਣ ਲੱਗਦੇ ਹਾਂ ਤਾਂ ਗੁਣ ਗਾਣ ਦੀ ਅਵਸਥਾ ਬਣਦੀ ਹੈ। ਕੱਲ੍ਹ ਅਸੀਂ ਪੜ੍ਹਿਆ ਸੀ, ਸੰਤ ਜਨਾ ਮਿਲ ਹਰ ਜਸ ਗਾਇਓ। ਕੋਈ ਬੰਦਿਆਂ ਨਾਲ, ਕੋਈ ਚੋਲੇ ਵਾਲੇ ਨਾਲ, ਕਿਸੇ ਖਾਸ ਭੇਖ ਵਾਲੇ ਨਾਲ ਮਿਲ ਕੇ ਗੁਣ ਗਾਣ ਦੀ ਨਹੀਂ ਗੱਲ ਚੱਲ ਰਹੀ। ਚੰਗੇ ਗੁਣਾਂ ਨਾਲ ਜੀਓ ਤਾਂ ਰੋਮ ਰੋਮ ਕਰਕੇ ਇੰਦਰੇ ਗਿਆਨਿੰਦਰੇ ਸਾਰੇ ਮਿਲ ਕੇ ਰੱਬੀ ਗੁਣ ਗਾਣ ਦੀ ਅਵਸਥਾ ਵਿੱਚ ਆ ਜਾਂਦੇ ਨੇ। ਮਾਨੋ ਆਈਡੀਅਲਸ ਔਰ ਵਰਚਿਊਜ਼ ਵਾਲਾ, ਮੋਰੈਲਿਟੀ ਵਾਲਾ ਸਪਿਰਚੁਅਲ ਰੂਹਾਨੀਅਤ ਅਧਿਆਤਮਕ ਜੀਵਨ ਬਣ ਜਾਂਦਾ ਹੈ। ਅਧਿਆਤਮਕ ਜੀਵਨ ਬਣ ਜਾਣਾ ਮੀਨਸ ਟਿਊਨਡ ਹੋ ਜਾਣਾ, ਉਹਨੂੰ ਕਹਿੰਦੇ ਨੇ ਧੁਨ ਮੈਂ ਧਿਆਨ। ਉਹ ਸਤਿਗੁਰ ਦੀ ਮੱਤ ਦੇ ਅਧੀਨ ਅਕੋਰਡਿੰਗ ਸਹਿਜੇ ਹੀ ਜੀਂਦਾ ਰਹਿੰਦਾ ਹੈ। ਰੱਬੀ ਗੁਣਾਂ ਦੀ ਉਸਤਤ ਵਾਲੀ ਬਾਡੀ ਬਣ ਗਈ। ਅੱਖਾਂ ਉਸਤਤ ਵਾਲੀਆਂ ਕਿਸ ਤਰ੍ਹਾਂ ਬਣ ਗਈਆਂ? ਅੱਖਾਂ ਕਹਿੰਦੀਆਂ ਇਹ ਨੇਤਰੋ ਮੇਰਿਓ ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ। ਅੱਖਾਂ ਕਹਿੰਦੀਆਂ ਇਹ ਵੀ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ।
ਜ਼ਬਾਨ ਮਿੱਠ ਬੋਲੜਾ ਬਣ ਜਾਂਦੀ ਹੈ। ਕੰਨ ਕਰਨ ਨਾ ਸੁਣੈ ਕਾਹੂ ਕੀ ਨਿੰਦਾ ਵਾਲੇ ਬਣ ਜਾਂਦੇ ਨੇ। ਇਸ ਤਰ੍ਹਾਂ ਸਾਰੀ ਬਾਡੀ ਟਿਊਨਡ ਹੋ ਜਾਂਦੀ ਹੈ। ਜਦੋਂ ਬਾਡੀ ਟਿਊਨ ਹੋ ਜਾਂਦੀ ਹੈ, ਇਹਨੂੰ ਅਨਹਦ ਨਾਦ ਕਹਿੰਦੇ ਨੇ। ਨਿਰੰਤਰ ਸਤਿਗੁਰ ਦੀ ਮੱਤ ਵਾਲਾ ਨਾਦ ਸੁਣਦੇ ਰਹਿਣਾ। ਕੋਈ ਟਿਊਨ, ਕੋਈ ਭਾਂਡੇ ਖੜਕਣੇ, ਕੋਈ ਮਿਊਜ਼ਿਕ ਦੀ ਗੱਲ ਨਹੀਂ ਚੱਲ ਰਹੀ, ਉਹ ਸਿੱਧਾ ਜੋਗੀਆਂ ਦੀਆਂ ਗੱਲਾਂ ਸੀ। ਐਸੇ कान बंद कर लो, आंखें बंद कर लो, ਚੌਕੜਾ ਮਾਰ ਲਓ, ਕੋਈ ਤੁਮਕੋ ਮਿਊਜ਼ਿਕ ਸੁਣਾਈ ਦੇਗਾ। ਗੁਰਮਤ ਦਾ ਅਨਹਦ ਨਾਦ ਹੈ ਨਿਰੰਤਰ ਸਤਿਗੁਰ ਦੀ ਮੱਤ ਦੇ ਵਿੱਚ ਟਿਊਨਡ ਰਹਿਣਾ। ਧੁਨ ਮੈਂ ਧਿਆਨ, ਮੈਨੂੰ ਧੁਨ ਸਵਾਰ ਹੈ ਕਿ ਮੈਨੂੰ ਸਤਿਗੁਰ ਦੀ ਮੱਤ ਚਾਹੀਦੀ ਹੈ। ਸਤਿਗੁਰ ਮੈਨੂੰ ਆਈਡੀਅਲਸ ਨਾਲ ਜੋੜ ਕੇ ਰੱਖਦੇ ਨੇ। ਨਾਨਕ ਜੀ ਆਖਦੇ ਹਨ, ਐਸੇ ਸਾਧ ਮਨ ਦਾ ਫਲਸਫਾ ਲੈ ਕੇ ਸੁਰਤ ਮਤ ਬੁੱਧ ਤਨ ਮਨ ਕਰਕੇ ਰੱਬੀ ਗੁਣ ਗਾਉਂਦਾ ਹਾਂ ਤਾਂ ਵਰਚਿਊਜ਼ ਦਾ ਸੁਭਾਅ ਪੱਕ ਜਾਂਦਾ ਹੈ। ਸਾਰੇ ਉਸ ਪਾਸੇ ਟੁਰ ਪਏ। ਜਦੋਂ ਸਾਰੇ ਉਸ ਪਾਸੇ ਟੁਰ ਪੈਂਦੇ ਨੇ ਤਾਂ ਉਹਨੂੰ ਕਹਿੰਦੇ ਨੇ, ਆਵੋ ਭੈਣੇ ਗੱਲ ਮਿਲੈ ਅੰਕ ਸਹੇਲੜੀਆਂ, ਮਿਲ ਕੇ ਕਰਹਿ ਕਹਾਣੀਆਂ, ਮਿਲ ਕੇ ਕਰਹਿ ਕਹਾਣੀਆਂ, ਸਮਰੱਥ ਕੰਤ ਕੀਆਂ। ਆਵੋ ਭੈਣੇ ਗੱਲ ਮਿਲੈ ਅੰਕ ਸਹੇਲੜੀਆਂ, ਅੰਕ ਸਹੇਲੜੀ। ਸੋ ਇੰਦਰੀ ਗਿਆਨਿੰਦਰੀ ਨੂੰ ਸਖੀਓ ਸਹੇਲੜੀਓ ਭੈਣੇ ਕਹਿੰਦੇ ਨੇ। ਸਾਰੇ ਸੱਚ ਨਾਲ ਜੁੜ ਜਾਂਦੇ ਨੇ।